ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਜਿਹੜਾ ਮੈਂ ਇਹ ਨਿਊ ਬੋਰਨ ਬੇਬੀ ਲਈ ਗਲਾ ਜਿਹੜਾ ਕਿਵੇਂ ਬਣਾਉਣਾ, ਅੱਜ ਮੈਂ ਤੁਹਾਨੂੰ ਇਹ ਦੱਸੂੰਗੀ। ਕਿੰਨੇ ਕੁੰਡੇ ਆਪਾਂ ਰੱਖਣੇ ਦੋਨਾਂ ਸਾਈਡਾਂ ਤੇ, ਬੈਕ ਸਾਈਡ ਤੇ ਇਸ ਤਰ੍ਹਾਂ, ਤੇ ਕਿਸ ਤਰ੍ਹਾਂ ਆਪਾਂ ਇਹਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਸਕਦੇ ਹਾਂ। ਬਹੁਤ ਹੀ ਸੋਹਣਾ ਗੋਲ ਗਲਾ ਬਣਿਆ। ਤੇ ਚਲੋ ਫਿਰ ਆਪਾਂ ਇਹਨੂੰ ਬਣਾਉਣਾ ਜਿਹੜਾ ਸ਼ੁਰੂ ਕਰਦੇ ਹਾਂ। ਹੁਣ ਮੈਂ ਜਿਹੜਾ ਇੱਥੇ ਗੋਲ ਗਲਾ ਬਣਾਉਣਾ, ਪਹਿਲਾਂ ਜਿਹੜੇ ਆਪਣੇ ਇਹ ਬਟਨ ਪੱਟੀ ਵਾਲੇ ਕੁੰਡੇ ਹੈ, ਜਿੰਨੇ ਵੀ ਕੁੰਡੇ ਤੁਹਾਡੇ ਕੋਲੇ ਹੋਣਗੇ, 8, 10, ਜਿੰਨੇ ਵੀ ਕੁੰਡੇ ਤੁਸੀਂ ਬਟਨ ਪੱਟੀ ਲਈ ਰੱਖੇ ਹੋਣਗੇ, ਇਹਨਾਂ ਨੂੰ ਪਹਿਲਾਂ ਆਪਾਂ ਸੇਫਟੀ ਪਿੰਨ ਵਿੱਚੋਂ ਸਿਲਾਈ ਵਿੱਚ ਕਰ ਲੈਣਾ, ਠੀਕ ਹੈ। ਹੁਣ ਜਿਹੜਾ ਗਲਾ ਮੈਂ 10 ਨੰਬਰ ਸਲਾਈਆਂ ਨਾਲ ਬਣਾਉਂਗੀ, ਕਿਉਂਕਿ ਨੀਚੇ ਬਾਰਡਰ ਵੀ ਜਿਹੜਾ 10 ਨੰਬਰ ਸਲਾਈਆਂ ਨਾਲ ਬਣਾਇਆ ਤੇ ਉੱਪਰ 9 ਨੰਬਰ ਸਲਾਈਆਂ ਨਾਲ ਸਵੈਟਰ ਬਣਾਇਆ, ਤੇ ਜਿਹੜਾ ਗਲਾ ਆਪਾਂ ਇਹ ਵੀ 9 ਨੰਬਰ, ਸੌਰੀ, 10 ਨੰਬਰ ਸਲਾਈਆਂ ਨਾਲ ਮੈਂ ਬਣਾਉਂਗੀ। ਇਸ ਤਰ੍ਹਾਂ ਮੇਰੇ ਕੋਲ 8 ਕੁੰਡੇ ਆ। ਇੱਧਰ ਥ੍ਰੈਡ ਲੱਗਿਆ ਹੋਇਆ ਤਾਂ ਮੈਂ ਇਸ ਤਰ੍ਹਾਂ ਇੱਧਰੋਂ ਕੁੰਡੇ ਪਾਉਂਗੀ। ਪਹਿਲਾਂ ਆਪਾਂ ਇਹ ਬਣਾ ਲੈਣੇ ਆ ਕੁੰਡੇ। ਇੱਕ ਕੁੰਡਾ ਉਤਾਰਿਆ, ਦੂਸਰਾ ਇਸ ਤਰ੍ਹਾਂ ਉਤਾਰਿਆ। ਫਿਰ ਉਸ ਤੋਂ ਬਾਅਦ ਥ੍ਰੈਡ ਕਰਨਾ, ਸੌਰੀ, ਥ੍ਰੈਡ ਕਰਨਾ ਪਿੱਛੇ। ਬਟਨ ਪੱਟੀ ਵਾਲੇ ਕੁੰਡੇ ਜਿਵੇਂ ਆਪਾਂ ਬਣਾਉਂਦੇ ਆ ਰਹੇ ਹਾਂ, ਉਸੇ ਤਰ੍ਹਾਂ ਮੈਂ ਬਣਾ ਲੂੰਗੀ ਇਸ ਤਰ੍ਹਾਂ। ਹੁਣ ਮੈਂ ਕੁੰਡੇ ਚੱਕਣੇ ਇਸ ਤਰ੍ਹਾਂ। ਹੁਣ ਥ੍ਰੈਡ ਆਪਣਾ ਇਸ ਤਰ੍ਹਾਂ ਇੱਧਰ ਆ ਗਿਆ, ਠੀਕ ਹੈ। ਹੁਣ ਮੈਂ ਕੁੰਡੇ ਚੱਕਦੀ ਜਾਊਂਗੀ ਹਰੇਕ ਚੈਨ ਵਿੱਚੋਂ ਇਸ ਤਰ੍ਹਾਂ। ਪਹਿਲਾਂ ਆਪਾਂ ਬਟਨ ਪੱਟੀ ਦੇ ਨਾਲ ਵਾਲੀ ਚੈਨ ਵਿੱਚੋਂ ਕੁੰਡਾ ਚੱਕਾਂਗੇ ਇਸ ਤਰ੍ਹਾਂ, ਫਿਰ ਅਗਲੀ ਚੈਨ ਵਿੱਚੋਂ ਉਸੇ ਤਰ੍ਹਾਂ, ਫਿਰ ਨਾਲ ਵਾਲੀ ਚੈਨ ਵਿੱਚੋਂ। ਹਰੇਕ ਚੈਨ ਵਿੱਚੋਂ ਇਸੇ ਤਰ੍ਹਾਂ ਆਪਾਂ ਕੁੰਡਾ ਉਠਾ ਲੈਣਾ।
ਦੇਖੋ, ਹੁਣ ਆਪਾਂ ਇੱਕ ਸਾਈਡ ਦੇ ਕੁੰਡੇ ਉਠਾ ਲਏ, ਠੀਕ ਹੈ। ਜਿਹੜਾ ਇਸ ਤਰ੍ਹਾਂ ਪਿਛਲਾ ਗਲਾ, ਇਹਦੇ ਕੁੰਡੇ ਵੀ ਇਸੇ ਤਰ੍ਹਾਂ ਉਠਾਵਾਂਗੇ ਤੇ ਇਧਰੋਂ ਵੀ ਆਪਾਂ ਕੁੰਡੇ ਉਠਾਵਾਂਗੇ। ਜਿੰਨੇ ਕੁੰਡੇ ਆਪਾਂ ਇੱਕ ਸਾਈਡ ਤੋਂ ਉਠਾਏ ਆ, ਓਨੇ ਕੁੰਡੇ ਆਪਾਂ ਦੂਸਰੀ ਸਾਈਡ ਤੋਂ ਉਠਾਉਣੇ ਆ। ਤਾਂ ਪਹਿਲਾਂ ਮੈਂ ਸਾਰੇ ਕੁੰਡੇ ਇਸੇ ਤਰ੍ਹਾਂ ਉਠਾ ਲੈਣੀ। ਹੁਣ ਇਸ ਤਰ੍ਹਾਂ ਇੱਕ ਸਿਲਾਈ ਵਿੱਚ ਕੁੰਡੇ ਕਰ ਲਏ ਮੈਂ ਸਾਰੇ ਕੁੰਡੇ ਉਠਾ ਕੇ, ਠੀਕ ਹੈ। ਇਸ ਤਰ੍ਹਾਂ ਹੁਣ ਇਹ ਆਪਣੇ ਬਟਨ ਪੱਟੀ ਵਾਲੇ ਕੁੰਡੇ ਆ, ਤਾਂ ਥ੍ਰੈਡ ਆਪਣਾ ਇੱਥੇ ਰਹਿ ਜਾਂਦਾ। ਤਾਂ ਹੁਣ ਮੈਂ ਇਸ ਤਰ੍ਹਾਂ ਇਹਨਾਂ ਨੂੰ ਬਣਾ ਲੂੰਗੀ। 8 ਕੁੰਡੇ ਬਟਨ ਪੱਟੀ ਵਾਲੇ। ਨਿਊ ਬੋਰਨ ਬੇਬੀ ਲਈ ਜਿਹੜਾ ਗਲਾ ਬਣਾ ਰਹੇ ਹਾਂ ਆਪਾਂ। ਤਾਂ ਹੁਣ ਟੋਟਲ ਕੁੰਡੇ ਆ ਜਿਹੜੇ ਮੇਰੇ ਕੋਲ, ਤੁਹਾਨੂੰ ਮੈਂ ਦੱਸ ਦਿੰਨੀ ਹਾਂ। ਟੋਟਲ ਕੁੰਡੇ ਆਪਣੇ ਕੋਲ ਦੋਨਾਂ ਸਾਈਡਾਂ ਦੇ ਇਸ ਤਰ੍ਹਾਂ ਹੋ ਗਏ 17 ਕੁੰਡੇ, ਫਿਰ ਬੈਕ ਪਾਰਟ ਦੇ ਕੁੰਡੇ ਹੋ ਗਏ, ਫਿਰ ਇਹ 17 ਕੁੰਡੇ ਹੋ ਗਏ। ਤੇ ਬੈਕ ਪਾਰਟ ਦੇ ਕੁੰਡੇ ਆਪਣੇ ਜਿਹੜੇ ਕੋਲ 2, 4, 6, 8, 10, 12, 14, 16, 18, 18 ਕੁੰਡੇ, 18 ਕੁੰਡੇ ਬੈਕ ਪਾਰਟ ਦੇ ਇਸ ਤਰ੍ਹਾਂ। 17 ਪਲੱਸ 17, 34 ਕੁੰਡੇ ਇਹ ਹੋ ਗਏ ਤੇ 18 ਕੁੰਡੇ ਆਪਣੇ ਕੋਲੇ, 52 ਕੁੰਡੇ ਹੋ ਗਏ ਆਪਣੇ ਕੋਲ।
ਤਾਂ ਇੱਧਰ ਉਲਟੀ ਸਾਈਡ ਆ ਰਹੀ ਹੈ, ਤਾਂ ਪਹਿਲਾਂ ਸਾਰੀ ਸਿਲਾਈ ਮੈਂ ਉਲਟੀ ਬਣਾ ਕੇ ਕੰਪਲੀਟ ਕਰੂੰਗੀ। ਜਿਹੜੇ ਆਪਣੇ ਐਜ ਵਾਲੇ ਕੁੰਡੇ ਇਹ ਦੋ ਉਸੇ ਤਰ੍ਹਾਂ ਬਣਾਵਾਂਗੇ ਆਪਾਂ, ਜਿਵੇਂ ਆਪਾਂ ਕਿਨਾਰੀ ਬਣਾਉਂਦੇ ਆ ਰਹੇ ਸੀ। ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਾਂਗੇ ਤੇ ਸਿੱਧੇ ਪਾਸੇ ਤੋਂ ਵੀ ਆਪਾਂ ਇਸੇ ਤਰ੍ਹਾਂ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰਾਂਗੇ, ਕਿਉਂਕਿ ਜਿਹੜਾ ਨੀਚੇ ਬਾਰਡਰ ਬਣਾਇਆ ਮੈਂ ਸਵੈਟਰ ਦਾ, ਇਹ ਉਲਟੀਆਂ ਲਾਈਨਾਂ ਦਾ ਬਾਰਡਰ ਹੈ। ਤਾਂ ਇਸ ਤਰ੍ਹਾਂ ਜਿਹੜਾ ਗਲਾ ਵੀ ਆਪਾਂ ਉਲਟੀਆਂ ਲਾਈਨਾਂ ਦਾ ਬਣਾ ਕੇ ਕੰਪਲੀਟ ਕਰਾਂਗੇ, ਠੀਕ ਹੈ। ਇਸੇ ਤਰ੍ਹਾਂ ਮੈਂ ਬਣਾ ਕੇ ਕੰਪਲੀਟ ਕਰਦੀ, ਫਿਰ ਤੁਹਾਨੂੰ ਜਿਹੜੀ ਇਹਦੀ ਚੌੜਾਈ ਦੱਸਦੀ ਹਾਂ। ਹੁਣ ਇਸ ਤਰ੍ਹਾਂ ਮੈਂ ਚਾਰ ਲਾਈਨਾਂ ਬਣਾਈਆਂ, 1, 2, 3, 4, ਚਾਰ ਲਾਈਨਾਂ 8 ਸਲਾਈਆਂ ਬਣਾ ਕੇ ਕੰਪਲੀਟ ਕਰ ਲਈਆਂ। ਹੁਣ ਕੁੰਡੇ ਜਿਹੜੇ ਬੰਦ ਕਰਨੇ ਆ। ਦੂਸਰਾ ਕੁੰਡਾ ਬਣਾ ਕੇ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਪਹਿਲਾ ਕੁੰਡਾ ਜਿਹੜੇ ਇਹਦੇ ਉੱਪਰ ਦੀ ਸੁੱਟ ਦੇਣਾ, ਠੀਕ ਹੈ। ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬੰਦ ਕਰਨੇ। ਫਿਰ ਇਹ ਕੁੰਡਾ ਬਣਾ ਕੇ ਪਹਿਲਾ ਕੁੰਡਾ ਜਿਹੜੇ ਇਹਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਫਿਰ ਕੁੰਡਾ ਬਣਾ ਕੇ ਬਣਾਇਆ ਹੋਇਆ ਕੁੰਡਾ ਦੇ ਉੱਪਰ ਦੀ ਸੁੱਟ ਦੇਣਾ। ਫਿਰ ਉਸੇ ਤਰ੍ਹਾਂ ਲਾਸਟ ਤੱਕ ਸਾਰੇ ਕੁੰਡੇ ਇਸੇ ਤਰ੍ਹਾਂ ਬੰਦ ਕਰਨੇ। ਇਸੇ ਤਰ੍ਹਾਂ ਮੈਂ ਲਾਸਟ ਤੱਕ ਜਿਹੜੇ ਸਾਰੇ ਕੁੰਡੇ ਬੰਦ ਕਰ ਲੈਣੀ। ਸਾਰੇ ਕੁੰਡੇ ਹੁਣ ਮੈਂ ਇਸੇ ਤਰ੍ਹਾਂ ਬੰਦ ਕਰ ਲਏ। ਹੁਣ ਲਾਸਟ ਤੇ ਆਪਾਂ ਥ੍ਰੈਡ ਨੂੰ ਕੱਟ ਲੈਣਾ ਤੇ ਨੋਟ ਲਗਾ ਦੇਣੀ ਹੈ। ਬਾਅਦ ਵਿੱਚ ਆਪਾਂ ਜਿਹੜਾ ਇਹ ਥ੍ਰੈਡ ਹੈ ਕਰੋਸ਼ੀਏ ਨਾਲ ਇਸ ਤਰ੍ਹਾਂ ਇਹਨੂੰ ਵਿੱਚ ਕਰ ਦਿਆਂਗੇ ਕਰੋਸ਼ੀਏ ਨਾਲ, ਠੀਕ ਹੈ। ਬਹੁਤ ਹੀ ਸੋਹਣਾ ਗੋਲ ਗਲਾ ਬਣਿਆ ਇਸ ਤਰ੍ਹਾਂ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਇਆ ਆਪਾਂ। ਇਹ ਵਿੱਚ ਮੈਂ ਬਟਨ ਹੋਲ ਰੱਖਿਆ ਇਸ ਤਰ੍ਹਾਂ। ਤਾਂ ਇਹ ਗੋਲ ਗਲਾ ਜਿਹੜਾ ਬਣ ਕੇ ਤਿਆਰ ਹੋ ਗਿਆ।